ਅਸੀਂ ਬੇਨਤੀ ਕਰਦੇ ਹਾਂ ਸੰਤ ਬਾਬਾ ਬਲਵਿੰਦਰ ਸਿੰਘ ਜੀ ਚਾਂਗਲੀ ਵਾਲੇ ਇਹ ਸੰਗਤਾਂ ਨੂੰ ਕੀਰਤਨ ਰਾਹੀਂ ਵੀਹ ਮਿੰਟ ਲਈ ਨਿਹਾਲ ਕਰਨਗੇ। ਸੰਤ ਬਾਬਾ ਬਲਵਿੰਦਰ ਸਿੰਘ ਜੀ ਚਾਂਗਲੀ ਵਾਲੇ।
ਪਰਮ ਸਤਿਕਾਰਯੋਗ ਸਤਸੰਗੀਓ, ਆਪ ਵੱਡੇ ਕਰਮਾਂ ਵਾਲੇ ਹੋ ਜਿਨ੍ਹਾਂ ਨੂੰ ਕਲਯੁਗ ਦੇ ਸਮੇਂ ਵਿੱਚ ਸਤਸੰਗ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਬਾਬਾ ਜੀ ਕੀਰਤਨ ਕਰ ਰਹੇ ਸੀ, ਬੜਾ ਸੋਹਣਾ ਕੀਰਤਨ ਲੱਗ ਰਿਹਾ ਸੀ, ਕਿਉਂਕਿ ਸਿੰਪਲ ਕੀਰਤਨ ਕਰਨਾ ਮਰਿਆਦਾ ਵਿੱਚ ਹੈ। ਮਾਲਵੇ ਦਾ ਕੀਰਤਨ ਜੋ ਚਾਲੀ ਸੰਤ ਬਾਬਾ ਅਤਰ ਸਿੰਘ ਮਹਾਰਾਜ ਨੇ ਚਲਾਈ। ਪੰਜਾਹ ਸਾਲ ਸੰਤ ਬਾਬਾ ਈਸਰ ਸਿੰਘ ਜੀ ਨੇ ਕੀਰਤਨ ਕਰਿਆ। ਸਤਾਹਠ ਸਾਲ ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲਿਆਂ ਨੇ ਕੀਰਤਨ ਕਰਿਆ। ਹੁਣ ਪੰਜਾਹ ਸਾਲ ਹੀ ਤਕਰੀਬਨ ਹੋ ਗਏ ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲੇ। ਹੋਰ ਬੇਅੰਤ ਮਹਾਂਪੁਰਖ ਨੇ, ਜਿਵੇਂ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਬੜਾ ਸਿੰਪਲ ਕੀਰਤਨ ਕਰਦੇ ਆ। ਸੰਗਤ ਵਿੱਚ ਕੀਰਤਨ ਸਿੰਪਲ ਹੀ ਹੋਣਾ ਚਾਹੀਦਾ, ਨਹੀਂ ਤਾਂ ਬੇੜਾ ਗਰਕ ਹੋਇਆ ਪਿਆ। ਜਿੰਨੀ ਪਾਵਨ ਤੇ ਪਵਿੱਤਰ ਪੰਕਤੀ ਗੁਰਬਾਣੀ ਦੀ ਹੈ, ਓਨੀ ਗੰਦੇ ਤਰਜ਼ ਦੇ ਗੀਤ ਤੇ ਪੜ੍ਹ ਪੜ੍ਹਦੇ ਆ ਲੋਕ, ਤੇ ਸਾਡੇ ਲੋਕ ਵਾਹ ਵਾਹ ਕਰਦੇ ਜੇ ਕੀਰਤਨ ਬੜਾ ਸੋਹਣਾ ਹੋਵੇ। ਇਸ ਕਰਕੇ ਆਪਾਂ ਸਾਰੇ ਰਲ ਕੇ ਉਸਤਤ ਕਰਨੀ ਹੈ। ਪੋਹ ਦਾ ਮਹੀਨਾ ਚੱਲਦਾ, ਸਿੱਖ ਇਹਨੂੰ ਬੜੇ ਕਹਿਰ ਦਾ ਮਹੀਨਾ ਵੇਖਦੇ ਆ। ਇਸ ਪੋਹ ਦੇ ਮਹੀਨੇ ਦੇ ਵਿੱਚ ਆਪ ਸੰਗਤਾਂ ਨੇ ਇਤਿਹਾਸ ਸੁਣਿਆ, ਅਨੰਦਪੁਰ ਤੋਂ ਵਿਛੋੜਾ ਪਿਆ, ਮਾਤਾ ਜੀ ਵਿਛੜੇ, ਪੁੱਤਰ ਵਿਛੜੇ, ਮਹਿਲ ਵਿਛੜੇ। ਇਸ ਪੋਹ ਦੇ ਮਹੀਨੇ ਦੇ ਵਿੱਚ ਆਪਣੇ ਦੋ ਸਾਹਿਬਜ਼ਾਦਿਆਂ ਨੂੰ ਹੱਥੀਂ ਜੰਗ ਵੱਲ ਤੋਰਿਆ ਦਸਵੇਂ ਪਾਤਸ਼ਾਹ ਨੇ। ਆਪਣੀ ਅੱਖੀਂ ਸ਼ਹੀਦ ਹੁੰਦਿਆਂ ਵੇਖ ਕੇ ਜਕਾਰੇ ਛੱਡੇ।
ਜੇ ਤੁਹਾਨੂੰ ਪੁੱਛੇ, ਆਪਾਂ ਕਹਿ ਦਿੰਦੇ ਹਾਂ ਵੀ ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਤੁਹਾਨੂੰ ਪੁੱਛੇ ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੌਣ, ਤਾਂ ਅਸੀਂ ਫਕਰ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਦਸਵੇਂ ਪਾਤਸ਼ਾਹ ਉਹ ਨੇ। ਸਾਰੇ ਪੜੋ ਪਿਆਰ ਨਾਲ, ਕਿਸੇ ਦੀ ਰਸਨਾ ਵਾਂਝੀ ਨਾ ਰਵੇ, ਕਿਉਂ ਵੀਹ ਮਿੰਟ ਦਾ ਸਮਾਂ, ਇੱਕ ਧਾਰਨਾ ਤੇ ਬਾਕੀ ਵਿਚਾਰ ਹੀ ਕਰਨੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਪੁੱਤ ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ। ਪੁੱਤ ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ।
ਉਹ ਪੁੱਤ ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ। ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ।
ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ। ਵਾਰ ਕੇ ਕਲਗੀਆਂ ਵਾਲੇ ਨੇ,
ਇੱਕ ਵੀ ਨਾ ਹੰਝੂ ਕੇਰਿਆ।
ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ। ਪੁੱਤ ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ।
ਪੁੱਤ ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ। ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ।
ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ। ਪੁੱਤ ਵਾਰ ਕੇ ਕਲਗੀਆਂ ਵਾਲੇ ਨੇ,
ਉਹ ਇੱਕ ਵੀ ਨਾ ਹੰਝੂ ਕੇਰਿਆ।
ਇੱਕ ਵੀ ਨਾ ਹੰਝੂ ਕੇਰਿਆ। ਵਾਰ ਕੇ ਕਲਗੀਆਂ ਵਾਲੇ ਨੇ, ਇੱਕ ਵੀ ਨਾ ਹੰਝੂ ਕੇਰਿਆ।
ਕਲਗੀਧਰ ਸੱਚੇ ਪਾਤਸ਼ਾਹ ਉਹ ਗੁਰੂ, ਉਹ ਪਿਤਾ ਜਿਹਨੇ ਆਪਣੇ ਪੁੱਤ ਨੂੰ ਪੁੱਤਾਂ ਨੂੰ ਆਪਣੇ ਹੱਥੀਂ ਜੰਗ ਵੱਲ ਭੇਜਿਆ ਤੇ ਆਪ ਚਮਕੌਰ ਦੀ ਗੜ੍ਹੀ ਵਿੱਚ ਉੱਪਰ ਚੜ੍ਹ ਕੇ ਖਲੋ ਗਏ, ਵੇਖਦਿਆਂ ਵੀ ਮੇਰਾ ਅਜੀਤ ਸਿੰਘ ਕਿੰਨੇ ਫੱਟ ਲੱਗ ਕੇ ਸ਼ਹੀਦ ਹੁੰਦਾ।
ਤੇ ਪੁੱਤਰਾਂ ਦੀ ਖਬਰ ਨੂਰੇ ਮਾਹੀ ਨੇ ਦਿੱਤੀ, ਕਹਿੰਦੇ ਵੀ ਤੇਰੇ ਪੁੱਤਰਾਂ ਨੂੰ ਧਰਮ ਤੋਂ ਕੁਰਬਾਨ ਕਰ ਦਿੱਤਾ, ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਤੇ ਕਮਾਲ ਦੀ ਗੱਲ ਇਹ ਹੈ, ਉਹ ਪੁੱਤਰਾਂ ਦੇ ਦਾਨੀ ਨੇ ਵਾਹਿਗੁਰੂ ਆਪਣੇ ਪੁੱਤਾਂ ਪ੍ਰਤੀ ਬਰਾਗ ਨਹੀਂ ਛੇੜਿਆ। ਸੰਗਤ ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪੁੱਤਰਾਂ ਦੀ ਫਿਕਰ ਨਹੀਂ ਕੀਤੀ, ਪੰਥ ਦੀ ਫਿਕਰ ਕੀਤੀ। ਪੰਥ ਵਸੇ ਮੈਂ ਉਜੜਾਂ।
ਮੈਂ
ਸਮੇਂ ਆਉਣ ਤੇ ਸੱਚੇ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਵਿੱਚ ਨਾ ਆਪਣੇ ਸਿਰ ਦਾ ਤਾਜ ਵੀ ਭਾਈ ਸੰਗਤ ਸਿੰਘ ਨੂੰ ਦੇ ਦਿੱਤਾ।
ਵਾਹਿਗੁਰੂ।
ਇਹੋ ਜਿਹਾ ਗੁਰੂ ਕਿੱਥੋਂ ਮਿਲਣਾ ਸਾਨੂੰ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਿੱਖੀ ਦਾ ਬੂਟਾ ਲਾਇਆ। ਸੱਚੇ ਪਾਤਸ਼ਾਹ ਦੇ ਸਿੰਘਾਂ ਨੇ, ਪੰਜ ਪਿਆਰਿਆਂ ਨੇ, ਗੁਰੂ ਕੇ ਪੁੱਤਰਾਂ ਨੇ ਉਹ ਬੂਟੇ ਨੂੰ ਮਜ਼ਬੂਤ ਕੀਤਾ ਆਪਣੀਆਂ ਸ਼ਹੀਦੀਆਂ ਦੇ ਕੇ। ਤੇ ਇਸ ਕਰਕੇ ਭਾਈ ਸੱਚੇ ਮਾਰਗ ਵੱਲ ਧਿਆਨ ਦਿਓ। ਅੱਜ ਬੜਾ ਵੱਡਾ ਕੋਹੜ ਸਾਡੇ ਘਰਾਂ 'ਚ ਵੜ ਗਿਆ ਨਸ਼ੇ ਦਾ। ਇਹ ਕੋਹੜ ਚਾਰ ਚੁਫੇਰੇ ਕਲਯੁਗ ਦੀ ਹਵਾ ਹੈ, ਸਾਡੇ ਬਾਬਿਆਂ 'ਚ ਵੀ ਵੜਿਆ ਹੋਇਆ ਹੈ। ਇਹਨਾਂ 'ਚ ਤਰਜ਼ਾਂ ਦਾ ਕੋਹੜ ਵੜ ਗਿਆ, ਸਾਡੇ ਘਰਾਂ 'ਚ ਨਸ਼ਿਆਂ ਦਾ ਕੋਹੜ ਵੜ ਗਿਆ। ਇਹ ਦੋਨੇ ਚੀਜ਼ਾਂ ਹੀ ਖਾਲਸਾ ਪੰਥ ਨੂੰ ਢਾਹ ਲਾ ਗਈ। ਸਾਡੇ ਘਰਾਂ 'ਚ ਨੌਜਵਾਨੀ ਖਤਮ ਹੋ ਗਈ ਤੇ ਆਹ ਲਾਣੇ ਦੇ ਵਿੱਚੋਂ ਗੀਤਾਂ ਦੀਆਂ ਤਰਜ਼ਾਂ ਪਾਉਣ ਲੱਗੀ, ਸ਼ਰਧਾ ਖਤਮ ਹੋ ਗਈ।
ਵਾਹਿਗੁਰੂ।
ਇਹ ਦੋਨੇ ਹੀ ਪੰਥ ਨੂੰ ਢਾਹ ਲਾ ਗਏ। ਜੇ ਸਾਧ ਸੰਗਤ ਜੀ ਇਹ ਜਿਹੜਾ ਨਸ਼ਿਆਂ ਦਾ ਦਰਿਆ ਵਗਦਾ, ਇਹ ਤੋਂ ਮੁਕਤ ਹੋਣਾ ਹੈ, ਸਾਡੇ ਘਰਾਂ ਵਿੱਚੋਂ ਨਸ਼ਾ ਕੱਢਣਾ ਹੈ, ਤਾਂ ਸਾਨੂੰ ਇੱਕ ਯਤਨ ਕਰਨਾ ਪਊਗਾ। ਉਹ ਕੀ ਯਤਨ ਕਰਨਾ ਪਊਗਾ? ਸਾਡੇ ਘਰੇ, ਆਪਣੇ ਘਰੇ ਸਿੱਖੀ ਦਾ ਬੂਟਾ ਲਾਉਣਾ ਪਊ। ਜੇ ਤੁਹਾਡੇ ਬੱਚਿਆਂ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਮਿਹਰ ਹੋ ਜੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਵਰਤ ਜੇ, ਮਹਾਤਮਾ ਕੋਲੇ, ਸਾਧੂਆਂ ਕੋਲੇ ਕਿਉਂ ਜਾਈਦਾ? ਕਿਉਂ ਜਾਈਦਾ? ਤਾਂ ਜਾਈਦਾ ਵੀ ਸਾਡਾ ਪਰਿਵਾਰ ਗੁਰੂ ਚਰਨਾਂ ਨਾਲ ਜੁੜ ਜੇ।
ਸਾਡਾ ਪਰਿਵਾਰ ਭਟਕਿਆ ਪਰਿਵਾਰ ਗੁਰੂ ਚਰਨਾਂ ਨਾਲ ਜੁੜ ਜੇ। ਬੀਬੀਓ, ਸਭ ਤੋਂ ਵੱਡਾ ਯੋਗਦਾਨ ਤੁਹਾਡਾ, ਜੇ ਤੁਸੀਂ ਆਪਣੇ ਬੱਚਿਆਂ ਨੂੰ ਪ੍ਰੇਰ ਲਓਗੇ, ਤੁਸੀਂ ਆਪਣੇ ਪੁੱਤਾਂ ਨੂੰ ਬਚਾ ਲਓਗੇ। ਤੁਸੀਂ ਆਪਣੇ ਬੱਚਿਆਂ ਦੇ ਕੇਸ ਕਤਲ ਨਾ ਕਰਵਾਓ, ਕਿਉਂਕਿ ਗੱਲ ਇਹ ਬੜੀ ਕਰੜੀ ਹੈ। ਕਈਆਂ ਨੂੰ ਇਹ ਗੱਲ ਦੀ ਤਕਲੀਫ ਵੀ ਹੋ ਜਾਂਦੀ ਹੈ, ਕਿਉਂਕਿ ਸੱਚ ਕਹਿਣਾ ਤੇ ਸੁਣਨਾ ਬੜਾ ਔਖਾ ਹੈ। ਮੈਂ ਕਈ ਵਾਰੀ ਸਟੇਜ ਤੇ ਵੀ ਕਹਿ ਦਿੰਦਾ, ਭਾਈ ਮੈਨੂੰ ਬੁਲਾਇਓ ਨਾ ਬੁਲਾਇਓ, ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸੱਚ ਬੋਲਣਾ ਹੈ। ਤੇ ਮੇਰਾ ਨਾ ਹੀ ਕਿਤੇ ਭੇਟਾ ਦਾ ਰੌਲਾ ਹੁੰਦਾ ਹੈ, ਨਾ ਹੀ ਅਸੀਂ ਕਿਸੇ ਤੇ ਮਾਇਆ ਕਰਕੇ ਜਾਂਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਉਹ ਮਹਾਂਪੁਰਖਾਂ ਦੀ ਚਾਲੀ ਜੋ ਚਲਾਈ ਪੀੜ੍ਹੀ ਦਰ ਪੀੜ੍ਹੀ ਇਹ ਚੱਲ ਰਹੀ ਹੈ। ਹੁਣ ਗੱਲ ਕੀ ਹੈ, ਇਹ ਸਿੱਖੀ ਦਾ ਬੂਟਾ ਕਿਵੇਂ ਲੱਗੂਗਾ, ਕਿਵੇਂ ਪਰਪੱਕ ਹੋਊਗਾ? ਇਹ ਮਾਂ ਨੇ ਧਿਆਨ ਦੇਣਾ ਆਪਣੇ ਬੱਚਿਆਂ ਵੱਲ, ਮਾਂ ਨੇ ਧਿਆਨ ਦੇਣਾ ਆਪਣੇ ਬੱਚਿਆਂ ਵੱਲ। ਆਪਣੇ ਬੱਚੇ ਦਾ ਨਾਲੇ ਤਾਂ ਕੰਘਾ ਕਰਨਾ ਸਿਰ ਨੂੰ, ਨਾਲੇ ਉਹਨਾਂ ਨੂੰ ਭਾਈ ਤਾਰੂ ਸਿੰਘ ਦੀ ਸ਼ਹੀਦੀ ਯਾਦ ਕਰਾਉਣੀ ਹੈ ਵੀ ਪੁੱਤਰਾ, ਇਹ ਜਿਹੜੇ ਕੇਸਾਂ ਦੇ ਵਿੱਚ ਮੈਂ ਕੰਘਾ ਕਰ ਰਹੀ ਆ, ਇਹਨਾਂ ਕੇਸਾਂ ਦੇ ਬਦਲੇ ਭਾਈ ਤਾਰੂ ਸਿੰਘ ਦਾ ਖੋਪਰ ਲਹਿ ਗਿਆ। ਜੇ ਭਾਈ ਤਾਰੂ ਸਿੰਘ ਦੀ ਸ਼ਹੀਦੀ ਤਾਂ ਹੋਈ ਹੈ ਵੀ ਉਹਨੇ ਈਨ ਨਹੀਂ ਮੰਨੀ। ਤੇ ਫਿਰ ਗੱਲ ਆ ਗਈ ਭਾਈ ਮਨੀ ਸਿੰਘ ਦੀ। ਜਦੋਂ ਮਾਂ ਕੰਘਾ ਕਰੇਗੀ ਕੇਸਾਂ ਦਾ, ਉਹਨੂੰ ਇਸ਼ਨਾਨ ਸਰੀਰ ਦਾ ਬੰਦ-ਬੰਦ ਕੱਟਿਆ ਗਿਆ ਸੀ ਇਹਨਾਂ ਕੇਸਾਂ ਬਦਲੇ। ਤੇ ਜ਼ਾਲਮ ਪਹੁੰਚੇ ਤੇ ਲੱਗਿਆ ਸਾਰਨ, ਉੱਥੋਂ ਹੱਥ ਫੜ ਲਿਆ, ਕਹਿੰਦੇ ਵੀ ਮੈਨੂੰ ਪੋਟੇ ਪੋਟੇ ਦਾ ਫਤਵਾ ਲੱਗਿਆ, ਬੰਦ ਬੰਦ ਦਾ ਫਤਵਾ ਲੱਗਿਆ, ਬੰਦ ਮੇਰਾ ਉਂਗਲ ਦੇ ਫੁੱਲ ਤੋਂ ਸ਼ੁਰੂ ਹੁੰਦਾ, ਗੁੱਟ ਤੇ ਨਾ ਮਾਰ, ਮੇਰੀ ਉਂਗਲ ਦੇ ਪੋਟੇ ਤੋਂ ਸ਼ੁਰੂ ਕਰ। ਇਹਨੂੰ ਕਹਿੰਦੇ ਆ ਸਿੱਖੀ। ਸਿੱਖੀ ਕੋਈ ਚੋਲਾ ਪਾ ਕੇ ਜਾਂ ਕੱਪੜੇ ਕੱਪੜੇ ਦਾ ਨਾਂ ਸਿੱਖੀ ਨਹੀਂ ਹੈ। ਸਿੱਖੀ ਤਾਂ ਇਹ ਸੱਚ ਹੈ ਵੀ ਸਾਡੇ ਲੋਕ ਕੱਪੜੇ ਨੂੰ ਸਿੱਖੀ ਸਮਝ ਬੈਠੇ ਆ। ਜਿਹਦੇ ਵੱਧ ਜਰਾਬਾਂ ਚਾੜੀਆਂ ਨੇ, ਚਾਰ ਚੇਲੇ ਨਾਲ ਨੇ, ਉਹਨੂੰ ਸੰਤ ਕਹਿੰਦੇ। ਸੰਤ ਕਿਹੜਾ ਕਿਸੇ ਦੇ ਸਿੰਘ ਹੁੰਦੇ ਆ? ਸੰਤ ਬਣਨ ਵਾਸਤੇ ਕਮਾਈ ਕਰਨੀ ਪੈਂਦੀ ਹੈ, ਸ਼ਬਦ ਦੀ ਕਮਾਈ ਕਰਨੀ ਪੈਂਦੀ ਹੈ। ਸਿੱਖ ਬਣਨ ਵਾਸਤੇ ਸ਼ਹੀਦ ਹੋਣਾ ਪੈਂਦਾ ਹੈ। ਸਾਡੇ ਲੋਕ ਮਰਨਾ ਭੁੱਲ ਗਏ। ਸਿੱਖੀ ਤਾਂ ਸ਼ੁਰੂ ਹੀ ਬੰਦੇ ਦੀ ਮੌਤ ਤੋਂ ਹੁੰਦੀ ਹੈ। ਸੰਗਤ ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜੇ ਭਾਈ ਮਨੀ ਸਿੰਘ ਬੰਦ ਬੰਦ ਨਾ ਕਟਾਉਂਦਾ, ਅੱਜ ਆਪਾਂ ਚੇਤੇ ਕਰਦੇ ਹੋ?
ਜੇ ਭਾਈ ਤਾਰੂ ਸਿੰਘ ਸਿਰ ਤੋਂ ਖੋਪਰ ਨਾ, ਕਿੰਨੀ ਕੁ ਉਮਰ ਦਾ ਬੱਚਾ ਹੋਣਾ ਬਾਬਾ ਬੰਦਾ ਸਿੰਘ ਬਹਾਦਰ ਦਾ, ਕਹਿੰਦੇ ਤੂੰ ਸਿੱਖੀ ਛੱਡ ਦੇ। ਉਹ ਕਹਿੰਦੇ ਵੀ ਮੈਨੂੰ ਮੈਂ ਧਰਮ ਨਹੀਂ ਛੱਡ ਸਕਦਾ, ਮੈਂ ਸਰੀਰ ਤਾਂ ਛੱਡ ਸਕਦਾ, ਮੈਂ ਧਰਮ ਨਹੀਂ ਛੱਡ ਸਕਦਾ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਦਿਲ, ਮਾਤਾ ਉਹ ਧਿਆਨ ਨਾਲ ਸੁਣਿਓ, ਜੇ ਅੱਜ ਪੋਹ ਦੇ ਦਿਨਾਂ 'ਚ ਅਸੀਂ ਕਈ ਬੰਦੇ ਇਹੋ ਜਿਹੇ ਆ ਵੀ ਹੀਰਖਾ 'ਚ ਸੜ ਕੇ ਨਹੀਂ ਗੁਰੂ ਘਰ ਜਾਂਦੇ। ਜੇ ਫਲਾਨਾ ਬੰਦਾ ਗੁਰੂ ਘਰ ਜਾਂਦਾ ਵੀ ਆਪਾਂ ਨਹੀਂ ਜਾਣਾ। ਜੇ ਚਾਰ ਬੀਬੀਆਂ ਇਕੱਠੀਆਂ ਹੋ ਜਾਣ, ਸਤਸੰਗ ਨਹੀਂ ਕਰਦੀਆਂ ਹੈਗੀਆਂ, ਵਡਿਆਈ ਨਹੀਂ ਕਰਦੀਆਂ, ਇੱਕ ਦੂਜੇ ਦੀ ਨਿੰਦਿਆ ਚੁਗਲੀ ਕਰਨ ਲੱਗੇ। ਬੰਦਿਆਂ ਦਾ ਵੀ ਇਹੀ ਹਾਲ ਹੈ ਜਿਹੜੇ ਗੁਰੂ ਤੋਂ ਬੇਮੁਖ ਹੈ। ਜਿਹੜੇ ਗੁਰੂ ਵਾਲੇ ਹੋਣਗੇ ਹਮੇਸ਼ਾ ਗੁਰੂ ਦੀ ਗੱਲ ਕਰਨਗੇ, ਗੁਰੂ ਨਾਲ ਜੁੜਨ ਦੀ ਗੱਲ ਕਰਨਗੇ। ਤੇ ਜਿਹੜੇ ਰੱਬ ਨਾਲ ਜੁੜੇ ਹੋਣਗੇ ਗੁਰੂ ਦੀ ਗੱਲ ਕਰਨਗੇ, ਜਿਹੜੇ ਦੁਨੀਆ ਦੇ ਕਰਮ ਕਾਂਡ ਨਾਲ ਜੁੜੇ ਹੋਣਗੇ ਦੁਨੀਆ ਦੀ ਗੱਲ ਕਰਨਗੇ। ਫਲਾਨਾ ਬੰਦਾ ਕਾ ਮਾੜਾ ਵੀ ਇਹਦੇ ਨਾਲ ਚੱਲਣਾ, ਇਹਦੇ ਨਾਲ ਨਹੀਂ ਚੱਲਣਾ। ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਦਾ ਦਿਲ ਕੱਢ ਕੇ ਉਹਦੀਆਂ ਅੱਖਾਂ ਸਾਹਮਣੇ ਉਹਦੇ ਮੂੰਹ 'ਚ ਪਾ ਦਿੱਤਾ, ਮੁੱਖ 'ਚ ਪਾ ਦਿੱਤਾ। ਕਹਿੰਦਾ ਵੀ ਦੱਸ ਹੁਣ ਸਿੱਖੀ ਨਿਭਾਏਗਾ? ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਜੇ। ਇਹਨੂੰ ਕਹਿੰਦੇ ਸਿੱਖੀ ਕਮਾਉਣਾ। ਤੇ ਨਿੰਦਿਆ ਨਾ ਕਰਿਆ ਕਰੋ। ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਦੇ ਮਹਾਂਪੁਰਖ ਹੋਇਆ, ਬੜੇ ਤਪਸਵੀ ਰੂਹ ਹੋਇਆ। ਸੁਣਿਆ ਸੰਗਤ ਨੇ ਉਹਨਾਂ ਨੂੰ ਸੇਵਾ ਕਰਦਿਆਂ ਵੇਖਿਆ, ਭਜਨ ਕਰਦਿਆਂ ਵੇਖਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋ ਗਏ ਬਾਬਾ ਨੰਦ ਸਿੰਘ। ਜਦੋਂ ਦਰਸ਼ਨ ਹੋਏ ਉੱਥੇ ਇਹ ਗੱਲ ਚੱਲਦੀ ਚੱਲਦੀ ਨਾ ਨਿੰਦਕਾਂ ਤੱਕ ਪਹੁੰਚ ਗਈ। ਨਿੰਦਕ ਵੀ ਬੜੇ ਤੁਰੇ ਫਿਰਦੇ ਨੇ। ਜਿਹੜਾ ਬੰਦਾ ਰੱਬ ਦੇ ਘਰ ਨਾਲ ਜੁੜ ਜੇ ਨਾ, ਉਹਨੂੰ ਮਿਹਣੇ ਮਾਰ ਮਾਰ ਕੇ ਗੁਰੂ ਘਰ ਜਾਣ ਹਟਾ ਦਿੰਦੇ ਆ। ਹਟਣਾ ਨਹੀਂ ਚਾਹੀਦਾ, ਕਿਸੇ ਦਾ ਮਗਰ ਨਹੀਂ ਲੱਗਣਾ ਚਾਹੀਦਾ, ਗੁਰੂ ਨਾਲ ਪਿਆਰ ਹੋਣਾ ਚਾਹੀਦਾ। ਸਿੱਖੀ ਤਾਂ ਇੱਕ ਪ੍ਰੇਮ ਦਾ ਰਸਤਾ ਹੈ। ਪ੍ਰੇਮ ਦੇ ਵਿੱਚ ਸੂਲੀ ਤੇ ਵੀ ਪੁੱਛੋ ਮਨਸੂਰ ਨੂੰ ਕਿਵੇਂ ਚੜਿਆ ਤੀ ਸੂਲੀ ਤੇ। ਕਦੇ ਪੁੱਛੋ ਭਾਈ ਸੁਬੇਗ ਸਿੰਘ ਵਰਗੇ ਨੂੰ ਜਿਹੜੇ ਚਰਖੜੀ ਤੇ ਚੜੇ ਹੋਣਗੇ। ਕਦੇ ਪੁੱਛੋ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹਦੇ ਉਹਦੇ ਮੁੱਖ ਦੇ ਵਿੱਚ ਪੁੱਤਰ ਦਾ ਦਿਲ ਕੱਢ ਕੇ ਪਾਇਆ, ਉਹਨੇ ਕੀ ਮਹਿਸੂਸ ਕੀਤਾ ਹੋਊਗਾ। ਭਾਈ ਮਣੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ, ਉਹਨੇ ਕੀ ਮਹਿਸੂਸ ਕੀਤਾ ਹੋਊਗਾ ਗੁਰੂ ਨੂੰ। ਬਾਬਾ ਨੰਦ ਸਿੰਘ ਜੀ ਨੂੰ ਕੁਝ ਕੁ ਨਿੰਦਕ ਲੋਕ ਇਕੱਠੇ ਹੋ ਗਏ। ਅੱਜ ਕੱਲ੍ਹ ਨਿੰਦਕਾਂ ਦਾ ਸਾਥ ਵੀ ਬਹੁਤ ਲੋਕ ਵੱਡੇ ਵੱਡੇ ਚੋਲਿਆਂ ਵਾਲੇ ਦੇਈ ਜਾਂਦੇ ਆ, ਵੱਡੇ ਵੱਡੇ ਕਥਾਵਾਚਕ। ਗੁਰੂ ਦੀ ਹਜ਼ੂਰੀ ਵਿੱਚ ਗੁਰੂ ਨਾਲ ਜੁੜਨ ਦੀ ਗੱਲ ਕਰਨੀ ਚਾਹੀਦੀ ਹੈ, ਪਰ ਨਸ਼ਰਦਕ ਪ੍ਰਚਾਰ ਕਰਕੇ ਗੁਰੂ ਨਾਲੋਂ ਤੋੜਨਾ ਸ਼ੁਰੂ ਕਰ ਦਿੱਤਾ। ਸਾਡੇ ਲੋਕਾਂ ਨੂੰ, ਭੋਲਿਆਂ ਨੂੰ ਗੁਰੂ ਨਾਲ ਤੋੜ ਕੇ ਇਹ ਜੋਤ ਨਹੀਂ ਲਾਉਣੀ ਚਾਹੀਦੀ, ਇਹ ਨਾਰੀਅਲ ਨਹੀਂ ਰੱਖਣਾ ਚਾਹੀਦਾ।
ਵੀ ਬਾਣੀ ਤੂੰ ਪੜ੍ਹਨੀ ਨਹੀਂ, ਨਾਰੀਅਲ ਕਿਹੜਾ ਤੇਰੇ ਦੰਦੀਆਂ ਵੱਢਦਾ? ਜੋਤ ਤੈਨੂੰ ਕੀ ਕਹਿੰਦੀ? ਇਹ ਤਾਂ ਗੁਰੂ ਦੀ ਮਰਿਆਦਾ ਹੈ। ਜਦੋਂ ਕਿਸੇ ਅਫਸਰ ਨੇ ਕਿਸੇ ਦੇ ਘਰੇ ਆਉਣਾ ਹੋਵੇ, ਇਕੱਲਾ ਹੀ ਤਾਂ ਨਹੀਂ ਚੱਲ ਕੇ ਆ ਜਾਂਦਾ। ਉਹਦੇ ਨਾਲ ਕਿੰਨੇ ਛੋਟੇ ਅਫਸਰ ਹੁੰਦੇ ਆ, ਉਹਦੇ ਜੂਨੀਅਰ ਅਫਸਰ ਹੁੰਦੇ ਆ ਜਿਹੜੇ, ਫਿਰ ਉਹਦੇ ਆਉਣ ਲਈ ਕੀ ਸਵਾਗਤ ਕਰਦੇ ਆ? ਇਹ ਤਾਂ ਅਕਾਲ ਪੁਰਖ ਹੈ, ਇਹ ਤਾਂ ਉਹ ਦਾਤਾ ਹੈ ਜਿਹਤੋਂ ਅਸੀਂ ਰੋਜ਼ ਦਾਤਾਂ ਮੰਗਦੇ ਆ। ਇਹ ਮਰਿਆਦਾ ਹੈ ਗੁਰੂ ਘਰ ਦੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਰਿਆਦਾ ਹੈ। ਰਾਜੇ ਮਹਾਰਾਜਿਆਂ ਦੀ ਮਰਿਆਦਾ ਹੋਇਆ ਕਰਦੀ ਸੀ ਸਿੰਘਾਸਨਾਂ ਤੇ ਬੈਠਣ ਦੀ। ਬੜਾ ਪਹਿਲਾਂ ਬੜੇ ਉਹਨਾਂ ਨੂੰ ਮਤਲਬ ਕਿ ਉਹਨਾਂ ਦੇ ਸ਼ਗਨ ਕਰਿਆ ਕਰਦੇ ਸੀ। ਇਹ ਸ਼ਗਨ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ। ਇਹ ਵਿਹਾਰ ਹੈ, ਉਹ ਸਿੱਖ ਨੂੰ ਕਰਨਾ ਚਾਹੀਦਾ, ਸ਼ਰਧਾ ਨਾਲ ਕਰਨਾ ਚਾਹੀਦਾ। ਜਿਹੜਾ ਸ਼ਰਧਾ ਜਿਹੜਾ ਅਸ਼ਰਧਕ ਬੰਦਾ ਹੋਏਗਾ ਉਹ ਗੁਰੂ ਨਾਲ ਤੋੜੇਗਾ, ਜਿਹਦੀ ਸ਼ਰਧਾ ਹੋਏਗੀ ਉਹ ਗੁਰੂ ਗ੍ਰੰਥ ਸਾਹਿਬ ਨਾਲ ਜੋੜੇਗਾ, ਉਹ ਗੱਲ ਜੋੜਨ ਦੀ ਕਰੇਗਾ, ਦੁਨੀਆ ਦੀ ਪਰਵਾਹ ਨਹੀਂ ਕਰੇਗਾ।
ਜੋੜੇਗਾ
ਦੁਨੀਆ ਨੇ ਤਾਂ ਮਿਹਣਾ ਮਾਰਨ ਵਾਲਿਆਂ ਨੇ ਮਨਸੂਰ ਵਰਗੇ ਸਿੱਖਾਂ ਨੂੰ ਵੀ ਮਿਹਣਾ ਮਾਰਿਆ। ਡੱਲੇ ਵਰਗੇ ਦਸਵੇਂ ਪਾਤਸ਼ਾਹ ਨੂੰ ਕਹਿੰਦੇ ਵੀ ਤੈਨੂੰ ਪੁੱਤ ਸ਼ਹੀਦ ਕਰਾਉਣ ਦੀ ਲੋੜ ਨਹੀਂ ਸੀ, ਤੂੰ ਸਾਨੂੰ ਇੱਕ ਵਾਰੀ ਕਹਿੰਦਾ ਤਾਂ ਸਹੀ। ਦਸਵੇਂ ਪਾਤਸ਼ਾਹ ਨੇ ਫਿਰ ਜਦੋਂ ਰਫਲ ਦਾ ਨਿਸ਼ਾਨਾ ਪਰਖਿਆ, ਪਰਖਣਾ ਸ਼ੁਰੂ ਕੀਤਾ, ਡੱਲੇ ਸਮੇਤ ਕੋਈ ਉਹਦਾ ਪਹਿਰੇਦਾਰ ਨਹੀਂ ਖੜਿਆ ਉਹਦੇ ਮਹਾਰਾਜ ਦੇ ਸਾਹਮਣੇ। ਤੇ ਫਿਰ ਖੜੇ ਕਿਹੜੇ? ਜਿਹੜੇ ਅੱਖਾਂ ਤੋਂ ਸੂਰਮੇ ਸਿੰਘ। ਉਹ ਪੁੱਤ ਕਹਿੰਦਾ ਮੇਰੇ ਗੋਲੀ ਮਾਰੋ, ਤੇ ਪਿਓ ਕਹਿੰਦਾ ਰਹੋ ਵਿਚਾਰ। ਗੱਲ ਚੱਲਦੀ ਸੀ ਬਾਬਾ ਨੰਦ ਸਿੰਘ ਦੀ, ਬਰਸੀ ਮਨਾ ਰਹੇ ਆ, ਯਾਦ ਮਨਾ ਰਹੇ ਆ ਆਪਾਂ ਬਾਬਾ ਚੇਤਨ ਦਾਸ ਮਹਾਰਾਜ ਜੀ। ਇਹ ਸਾਧੂਆਂ ਦਾ ਪਰਉਪਕਾਰ ਹੈ ਸਾਡੇ ਤੇ। ਕੁਛ ਕੁ ਨਿੰਦਕ ਲੋਕ ਇਕੱਠੇ ਹੋ ਕੇ ਪੁੱਛਦੇ ਆ, ਦੇਖੋ ਨਿੰਦਕਾਂ ਨੇ ਤਾਂ ਆਪਣੀ ਗੱਲ ਕਰਨੀ ਹੈ ਨਾ। ਉਹ ਕਹਿੰਦੇ ਕਹਿੰਦੇ ਮਹਾਰਾਜ ਅਸੀਂ ਸੁਣਿਆ ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਚੋਂ ਗੁਰੂ ਨਾਨਕ ਦੇ ਦਰਸ਼ਨ ਹੋਏ। ਕਹਿੰਦੇ ਭਾਈ ਕਿਰਪਾ ਹੋ ਗਈ, ਬਾਬਾ ਨਾਨਕ ਸਿੰਘ ਕਹਿੰਦੇ ਕਹਿੰਦੇ ਭਾਈ ਕਿਰਪਾ ਹੋ ਗਈ। ਫਿਰ ਕਹਿੰਦੇ ਤੁਸੀਂ, ਮੈਂ ਸੁਣਿਆ ਵੀ ਤੁਸੀਂ ਭੋਗ ਵੀ ਲਵਾਉਣੇ ਹੋ। ਕਹਿੰਦੇ ਭਾਈ ਕਿਰਪਾ ਹੈ। ਇਹ ਨਿੰਦਕਾਂ ਦੀ ਵਰਡਿੰਗ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਸਮਝਦੇ ਆ, ਉਹ ਕਿਤਾਬ ਸਮਝ ਕੇ ਬਾਣੀ ਪੜ੍ਹੇ, ਉਹਨਾਂ ਦੇ ਪੱਲੇ ਕੱਖ ਨਹੀਂ ਪੈਣਾ। ਉਹ ਤਾਂ ਸਿੱਖੀ ਤੋਂ ਦੂਰ ਹੋਣ ਦੇ ਬਹਾਨੇ ਭਾਲਦੇ ਆ। ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਤੇ ਸ਼ਰਧਾ ਰੱਖੀ, ਬਾਬਾ ਨੰਦ ਸਿੰਘ ਜੀ, ਸੰਤ ਬਾਬਾ ਕਿਰਪਾਲ ਸਿੰਘ ਜੀ ਵਰਗੇ, ਬਾਬਾ ਚੇਤਨ ਦਾਸ ਜੀ ਵਰਗੇ ਮਹਾਂਪੁਰਖ, ਤੇ ਉਹਨਾਂ ਦੀ ਯਾਦ ਅੱਜ ਮਨਾ ਰਹੇ ਹਾਂ ਆਪਾਂ।
ਕਹਿੰਦੇ ਫਿਰ ਭੋਗ ਵੀ ਲਵਾਉਣੇ ਹੋ ਤੁਸੀਂ? ਕਹਿੰਦੇ ਹਾਂ ਮਹਾਰਾਜ। ਸੰਗਤ ਜੀ ਭੋਗ ਵੀ ਲਵਾਉਣੇ ਆ। ਫਿਰ ਤੁਸੀਂ ਹੱਥ ਵੀ ਧਵਾਉਣੇ ਹੋ ਗੁਰੂ ਗ੍ਰੰਥ ਸਾਹਿਬ ਦੇ? ਕਹਿੰਦੇ ਵੀ ਹਾਂ, ਹੱਥ ਵੀ ਸੁੱਚੇ ਕਰਾਉਣੇ ਆ। ਤੇ ਕਹਿੰਦੇ ਫਿਰ ਐਂ ਦੱਸੋ, ਜੇ ਗੁਰੂ ਗੁਰੂ ਨਾਨਕ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦਰਸ਼ਨ ਹੋ ਗਏ, ਤੁਸੀਂ ਭੋਗ ਲਵਾਉਣੇ ਹੋ, ਤੁਸੀਂ ਹੱਥ ਵੀ ਧਵਾਉਣੇ ਹੋ, ਤੇ ਗੁਰੂ ਗ੍ਰੰਥ ਸਾਹਿਬ ਦੇ ਫਿਰ ਕਿਰਿਆ ਕਿਰਿਆ ਵੀ ਕਰਦੇ ਹੋਣਗੇ, ਉਹ ਕਿਰਿਆ ਕਿੱਥੇ ਕਰਦੇ ਆ? ਇਹ ਨਿੰਦਕਾਂ ਦਾ ਸਵਾਲ ਆ ਨਾ। ਤੇ ਬਾਬਾ ਨੰਦ ਸਿੰਘ ਜਿਹਨੇ ਗੁਰੂ ਨਾਨਕ ਨੂੰ ਮਿਲਿਆ ਹੋਵੇ ਉਹਨੂੰ ਦੁਨੀਆ ਹਰਾ ਦੇ, ਜਿਹਨੇ ਗੁਰੂ ਨਾਨਕ ਨੂੰ ਜੱਫੀ ਪਾ ਲਈ ਹੋਵੇ ਉਹਨੂੰ ਦੁਨੀਆ ਹਰਾ ਦੇਗੀ ਨਿੰਦਕਾਂ ਦੀ। ਤੇ ਬਾਬਾ ਨੰਦ ਸਿੰਘ ਫਿਰ ਕਹਿੰਦੇ ਆ, ਕਹਿੰਦੇ ਭਾਈ ਗੁਰੂ ਗ੍ਰੰਥ ਸਾਹਿਬ ਕਿਰਿਆ ਕਰਦੇ ਆ ਕਰਦੇ ਆ ਜਿਹੜਾ ਬੰਦਾ ਸੰਗਤ ਦੀ, ਸਾਧੂ ਦੀ, ਸਿੱਖ ਦੀ, ਸੱਚੇ ਗੁਰੂ ਦੀ ਨਿੰਦਿਆ ਕਰਦਾ ਹੋਵੇ ਨਾ, ਉਹਦੇ ਮੂੰਹ ਤੇ ਕਰਦੇ, ਜੀਭ ਤੇ।
ਵਾਹਿਗੁਰੂ।
ਕਹਿੰਦੇ ਗੁਰੂ ਗ੍ਰੰਥ ਸਾਹਿਬ ਕਿਰਿਆ ਕਰਦੇ ਆ, ਪਰ ਨਿੰਦਕ ਦੀ ਜੀਭ ਤੇ ਕਰਦੇ ਆ। ਇਸ ਕਰਕੇ ਭਾਈ ਨਿੰਦਕਾਂ ਤੋਂ ਬਚ ਕੇ ਕਿਸੇ ਵੀ ਸਥਾਨ ਦੀ ਸੇਵਾ ਹੋਵੇ ਰਲ ਕੇ ਕਰਿਆ ਕਰੋ। ਪਰਿਵਾਰ ਲੈਵਲ ਤੇ, ਸੰਗਤ ਲੈਵਲ ਤੇ ਮਤਭੇਦ ਨੂੰ ਖਤਮ ਕਰਕੇ, ਪਾਰਟੀ ਲੈਵਲ ਤੋਂ ਖਤਮ ਕਰਕੇ ਗੁਰੂ ਘਰਾਂ ਦੀ ਮਰਿਆਦਾ ਦਾ ਸਾਥ ਦਿਓ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਿਆ ਕਰੋ। ਆਪਣੇ ਬੱਚਿਆਂ ਨੂੰ ਗੁਰਸਿੱਖੀ ਵੱਲ ਪ੍ਰੇਰੋ ਜੇ ਤੁਸੀਂ ਨਸ਼ੇ ਤੋਂ ਬਚਣਾ ਹੈ। ਤੇ ਉਹਨਾਂ ਬਾਬਿਆਂ ਤੋਂ ਬਚੋ ਜਿਹੜੇ ਕੀਰਤਨ ਕਰਦੇ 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 ਗੀਤਾਂ ਦੀਆਂ ਤਰਜ਼ਾਂ ਵਜਾਉਣ ਲੱਗ ਜਾਂਦੇ ਆ। ਇਸ ਕਰਕੇ ਇਹ ਵੀ ਬਾਣੀ ਦਾ ਵੱਡਾ ਨਰਾਦਰ ਹੈ। ਇਹ ਸੱਚਾ ਵਚਨ ਹੈ। ਕਿਤੇ ਐਵੇਂ ਤੁਸੀਂ ਕਹਿੰਦੇ ਹੋਵੋਗੇ ਜੇ ਬਾਬੇ ਨਾਲ ਮੇਰੀ ਕਿਸੇ ਦੀ ਲੱਗਦੀ ਹੈ, ਮੇਰੀ ਲੱਗਦੀ ਲੁਗਦੀ ਕਿਸੇ ਨੇ ਨਹੀਂ, ਮੇਰੀ ਹਰੇਕ ਬੰਦੇ ਨਾਲ ਲੱਗਦੀ ਹੈ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦਾ ਦੋਖੀ ਹੈ, ਜਿਹੜਾ ਬਾਣੀ ਦਾ ਦੋਖੀ ਹੈ, ਭਾਵੇਂ ਸਾਡਾ ਵੀਰ ਕਿਉਂ ਨਾ ਹੋਵੇ। ਇਹਨਾਂ ਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ, ਮੈਂ ਇਹਨਾਂ ਨੂੰ ਵੀ ਕਹਿ ਦਿੰਦਾ। ਇਸ ਕਰਕੇ ਬੇਨਤੀ ਹੈ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਮੈਨੂੰ ਹੁਕਮ ਹੋਇਆ ਸੀ ਜੇ ਤੁਸੀਂ ਜ਼ਰੂਰ ਆਇਓ, ਪਰ ਪਹਿਲਾਂ ਰਾਮਪੁਰੇ ਫੂਲ ਸੀਗਾ ਉੱਥੇ ਸਮਾਗਮ, ਉੱਥੇ ਹਾਜ਼ਰੀ ਭਰ ਕੇ ਤੇ ਫਿਰ ਮੈਂ ਆਖਿਆ ਵੀ ਜ਼ਰੂਰ ਜਾਣਾ, ਸੰਗਤ ਦੇ ਜ਼ਰੂਰ ਦਰਸ਼ਨ ਕਰਨੇ ਆ। ਮੇਰਾ ਬਾਬਾ ਰਾਜ ਸਿੰਘ ਜੀ ਨਾਲ ਵੀ ਕਾਫੀ ਪਿਆਰ ਸੀਗਾ, ਉਹਨਾਂ ਦਾ ਭਚੰਗੀ ਹੈ ਭਾਈ ਸਰਨਜੀਤ ਸਿੰਘ ਜੀ, ਉਹਨਾਂ ਨੂੰ ਸੇਵਾ ਸੰਭਾਲੀ ਹੈ। ਸੰਗਤ ਜੀ ਸਾਧੂ ਬਣਨ ਵਾਸਤੇ ਕਈ ਕਈ ਜਨਮ ਲੱਗ ਜਾਂਦੇ ਆ, ਪਰ ਆਪਣਾ ਭਰਾ ਆਪਣਾ ਬੱਚਾ ਸਮਝ ਕੇ ਇਹਨੂੰ ਇਹਦਾ ਸਾਥ ਦਿਓ, ਸਾਥ ਦਿਓ ਅੰਦਰੋਂ, ਕੋਈ ਹੀਰਖਾਬਾਜੀ, ਕੋਈ ਪਾਰਟੀ ਵਾਸਤੇ ਨਾ, ਕਿਉਂਕਿ ਸਾਡਾ ਵੀ ਇਹਨੂੰ ਇਹੀ ਕਹਿਣਾ ਹੈ ਜੇ ਭਾਈ ਮਹਾਤਮਾ ਬਣਨਾ ਹੋਵੇ ਸ਼ਬਦ ਦੀ ਕਮਾਈ ਕਰੋ ਜਿੰਨੀ ਕਰ ਸਕਦੇ। ਇਸ ਕਰਕੇ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਅਸਥਾਨ ਦੀ ਗੁਰਸਿੱਖੀ ਦੇ ਪ੍ਰਤੀ ਪ੍ਰੇਰਨ ਦਾ, ਪ੍ਰਚਾਰ ਕਰਨ ਦਾ ਬਲ ਬਖਸ਼ਣ ਭਾਈ ਗੁਰਸਰਨ ਸਿੰਘ ਜੀ ਨੂੰ ਤੇ ਸੰਗਤਾਂ ਨੂੰ, ਤੇ ਉਦਮ ਉਪਰਾਲੇ ਦਾ ਹੋਰ ਉਪਰਾਲਾ ਬਖਸ਼ ਦੇਣ, ਸਤਿਗੁਰੂ ਕਿਰਪਾ ਕਰਨ। ਗੁਰੂ ਘਰ ਨਾਲ ਜੁੜੋ ਭਾਈ, ਪਖੰਡੀਆਂ ਤੋਂ ਬਚੋ, ਧਾਗੇ ਤਵੀਤਾਂ ਵਾਲਿਆਂ ਤੋਂ ਬਚੋ ਜਿਹੜੇ ਸਿੱਖੀ ਨੂੰ ਘੁਣਾ ਲੱਗ ਗਏ। ਹੁਣ ਜਿੱਥੇ ਇਹ ਕਹਿਣੇ ਆ ਉੱਥੇ ਤਰਜ਼ਾਂ ਵਾਲੇ ਬਾਬਿਆਂ ਤੋਂ ਵੀ ਬਚੋ। ਇਹ ਸੱਚਾ ਵਚਨ ਹੈ ਵੀ ਸਾਨੂੰ ਭੈ ਨਹੀਂ ਕਿਸੇ ਦਾ ਹੈਗਾ, ਜੇ ਭੈ ਹੈਗਾ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ। ਠੀਕ ਹੈ, ਇਸ ਕਰਕੇ ਭਾਈ ਦਾਸ ਨੂੰ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।